ਜਲੰਧਰ ਦੀ ਕਮਿਸ਼ਨਰੇਟ ਪੁਲਿਸ ਨੇ ਨਸ਼ਾ ਵਿਰੋਧੀ ਕੋਸ਼ਿਸ਼ਾਂ ਦੇ ਵਿੱਚ ਹਾਸਲ ਕੀਤਾ ਇੱਕ ਵੱਡਾ ਅੰਕੜਾ। ਦੱਸੇ ਕਿ ਅੜਤਾਲੀ ਕਿਲੋਗ੍ਰਾਮ ਹੈਰੋਇਨ ਦੇ ਕੇਸ ਦੇ ਅੱਗੇ ਜਿਹੜਾ ਹੈ ਅੱਗੇ ਤੇ ਪਿੱਛੇ ਦੇ ਸੰਬੰਧਾਂ ਤੇ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤੇ ਗਏ ਨੇ ਤੇਰਾਂ ਸਿੰਡੀਕੇਟ ਮੈਂਬਰ ਤੇ ਉਹਨਾਂ ਦੇ ਕੋਲੋਂ ਲਗਜ਼ਰੀ ਵਾਹਨ ਅਤੇ ਇੱਕ ਟਰੱਕ ਦੇ ਸਮੇਤ ਚੁਰਾਸੀ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਉਹ ਡਰੱਗ ਨੈਟਵਰਕ ਦੇ ਵੱਖ-ਵੱਖ ਭੂਮਿਕਾਵਾਂ ਦੇ ਵਿੱਚ ਸ਼ਾਮਲ ਹਨ, ਜੋ ਕਿ ਸਪਲਾਇਰ, ਖਰੀਦਦਾਰ ਦੇ ਵਜੋਂ ਕੰਮ ਕਰਦੇ ਹਨ।
ਉਹਦਾ ਹੀ ਦੋ ਹਫ਼ਤੇ ਤੋਂ ਫੋਲੋ ਅਪ ਚੱਲ ਰਿਹਾ ਸੀਗਾ, ਬੈਕਵਰਡ ਫਾਰਵਰਡ ਲਿੰਕੇਜਸ ਚੱਲ ਰਹੇ ਸੀਗੇ ਤੇ ਸਟੇਕ ਹੋਲਡਰਸ ਜਿਹੜੇ ਹੈ ਉਹ ਨਿਕਲ ਕੇ ਸਾਹਮਣੇ ਆਏ ਹੈ। ਕੁਝ ਸਟੇਕ ਹੋਲਡਰਸ ਅਲੱਗ-ਅਲੱਗ ਗਰੁੱਪਸ ਦੇ, ਕੁਝ ਆਪਾਂ ਡਰਾਈਵਰ ਫੜੇ ਚਾਰ ਦੇ ਕਰੀਬ ਤੇ ਇਹਨਾਂ ਦਾ ਇੱਕ ਟਰੱਕ ਤੇ ਇੱਕ ਇਨੋਵਾ। ਇਹ ਜੇ ਤੋਂ ਹੈਰੋਇਨ ਦੀ ਖੇਪ ਲੈ ਕੇ ਆਉਂਦੇ ਸੀਗੇ ਤੇ ਇਹਨਾਂ ਵਿੱਚੋਂ ਇੱਕ ਸੋਨੂ ਪੰਡਿਤ ਹੈ, diljit, ਛੋਟੂ ਤੇ ਡਿੰਪਲ। ਡਿਟੇਲ ਜਿਹੜੀ ਤੁਹਾਡੇ ਪ੍ਰੈਸ ਨੋਟ 'ਚ ਹੈ। ਮੈਂ ਬੇਸਿਕ ਚੀਜ਼ ਦੱਸਦਾ, ਜਿਹੜਾ ਟਰੱਕ ਸੀਗਾ ਉਹ ਪਿਛਲੇ ਡੇਢ ਸਾਲ ਤੋਂ ਚਾਰ ਵਾਰ, ਤਿੰਨ ਵਾਰ ਜੇ ਕੇ ਤੋਂ ਖੇਪ ਲੈ ਕੇ ਆਇਆ ਸੀਗਾ। ਇਨੋਵਾ ਜਿਹੜੀ ਸੀਗੀ ਉਹ ਚਾਰ ਵਾਰ ਲੈ ਕੇ ਆਈ ਸੀਗੀ। ਇਨੋਵਾ ਵੀ ਫੜੀ ਗਈ ਹੈ, ਟਰੱਕ ਵੀ ਫੜਾ ਗਿਆ ਫੜਿਆ ਗਿਆ। ਇਨੋਵਾ ਦੀ ਜਿਹੜੀ ਲਾਸਟ ਖੇਪ ਸੀਗੀ ਤੀਹ ਕੇਜੀਸ, ਉਹ ਰਾਮਬਨ ਪੁਲਿਸ ਨੇ ਫੜ ਲਈ ਸੀਗੀ। ਰਾਮਬਨ ਰਾਮਬਨ ਇਹ ਜੇ ਕੇ ਜੇ ਕੇ। ਇਹ ਤਾਂ ਸੀਗੇ ਡਰਾਈਵਰ। ਇਹਨਾਂ ਦਾ ਹੈਂਡਲਰ ਜਿਹੜਾ ਹੈ ਉਹ ਵਿਨੋਦ ਉਰਫ ਲੱਕੀ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। ਇਹ ਫੋਰਨ ਬੈਠਾ ਹੈ, ਕਿਸ ਕੰਟਰੀ 'ਚ ਬੈਠਾ ਹੈ ਇਹ ਹਾਲੇ ਤੱਕ ਬਿਲਕੁਲ ਕਲੀਅਰ ਨਹੀਂ ਹੋਇਆ। ਇਹ ਇਹਨਾਂ ਦਾ ਹੈਂਡਲਰ ਹੈ। ਨਾਲ ਹੀ ਦੋ ਹੋਰ ਵਿਅਕਤੀ ਫੜੇ ਗਏ ਹੈ ਜਿਹੜੇ ਇਨ ਡਾਇਰੈਕਟ ਇਨ ਟੱਚ ਸੀਗੇ ਵਿਨੋਦ ਤੇ ਲੱਕੀ ਦੇ, ਵਿਨੋਦ ਉਰਫ ਲੱਕੀ ਦੇ। ਇਹ ਮਾਝੇ ਦੇ ਰਹਿਣ ਵਾਲੇ ਹੈ, ਤਰਨਤਾਰਨ ਸਾਈਡ ਦੇ। ਇੱਕ ਮਨਜੀਤ ਹੈ, ਇੱਕ ਮਲਕੀਤ ਹੈ। ਇਹਨਾਂ ਨੂੰ ਪਹਿਲਾਂ ਹੀ ਕੋਈ ਡੇਢ ਦੋ ਸਾਲ ਪਹਿਲਾਂ, ਦੋ ਤਿੰਨ ਸਾਲ ਪਹਿਲਾਂ ਮੁੰਬਈ ਏਟੀਐਸ ਨੇ ਫੜਿਆ ਸੀਗਾ। ਬਹੱਤਰ ਕਿਲੋ ਹੈਰੋਇਨ ਜਿਹੜੀ ਮੁੰਬਈ ਪੋਰਟ ਤੇ ਉਤਰੀ ਸੀਗੀ, ਉਹਦੇ 'ਚ ਇਹ ਫੜੇ ਗਏ ਸੀਗੇ। ਹੁਣ ਇਹ ਬੇਲ ਤੇ ਬਾਹਰ ਸੀਗੇ। They were in direct in touch with Vinod ਉਰਫ ਲੱਕੀ। ਨਾਲ ਹੀ ਹਵਾਲਾ ਆਪਰੇਟਰਸ ਤਿੰਨ ਆਇਡੈਂਟੀਫਾਈ ਹੋਏ, ਕੁਝ ਤਾਂ ਨੋਮੀਨੇਟ ਕੀਤੇ ਹੈ, ਇੱਕ ਫੜਿਆ ਗਿਆ। ਜਿਹੜਾ ਫੜਿਆ ਗਿਆ ਹੈ ਉਹ ਕੱਪੜੇ ਦਾ ਕੰਮ ਕਰਦਾ, ਰੋਹੀ ਸਿੰਘ ਨਾਮ ਉਹਦਾ, ਅੰਮ੍ਰਿਤਸਰ। ਦੂਜੇ ਲੁਧਿਆਣੇ ਦੇ ਦਿਨੇਸ਼ ਤੇ ਵਿਵੇਕ ਹੈ, ਫੜੇ ਨਹੀਂ ਗਏ, ਨੋਮੀਨੇਟਡ ਹੈ। ਤੀਜਾ ਇੱਕ ਰਿਟਾਇਰਡ, ਰਿਟਾਇਰਡ ਨਹੀਂ, ਡਿਸਮਿਸਡ ਬੀਐਸਐਫ EMPLOYEE ਹੈ ਜਿਹੜਾ ਜੰਮੂ ਦਾ ਰਹਿਣ ਵਾਲਾ ਹੈ, ਉਹ ਵੀ ਆਪਾਂ ਨੋਮੀਨੇਟ ਕੀਤਾ ਹੈ। ਇਹਦਾ ਨਾਮ ਚੌਧਰੀ ਹੈ, ਚੌਧਰੀ ਚੌਧਰੀ ਕਰਕੇ ਬੁਲਾਉਂਦੇ ਹੈ। ਚੌਧਰੀ ਜਿਹੜਾ ਹੈ ਉਹ ਡਾਇਰੈਕਟ ਇਨ ਟੱਚ ਵਿੱਚ ਹੈ ਸਨੀ ਦਿਆਲ ਦੇ। ਸਨੀ ਦਿਆਲ ਨੋਨ ਸਮਗਲਰ ਹੈ ਜਿਹੜਾ ਫੋਰਨ ਬੈਠਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਟੋਟਲ ਮਿਲਾ ਕੇ ਚਾਰ ਬੰਦੇ ਆਪਾਂ ਪਹਿਲਾਂ ਫੜੇ ਸੀਗੇ, ਤਿੰਨ ਬੰਦੇ, ਤੇ ਹੁਣ ਆਪਾਂ ਅੱਠ ਬੰਦੇ ਫੜੇ ਜੀ। ਤੇ ਇੱਕੀ ਕਿਲੋ ਜਿਹੜਾ ਇੱਕੀ twenty one lakhs of drug money was recovered. ਹੁਣ ਆਪਾਂ ਇਨ ਸਾਰਿਆਂ ਤੋਂ ਕੁਝ ਕੁਝ eighty four lakhs of drug money has been recovered.
Including ਇੱਕ ਲੱਖ ਜਾਂ ਆਊਟ?
ਨਹੀਂ।